ਇਕ ਵਿਸ਼ੇਸ਼ ਸਨਮਾਨ ਖਾਸ ਸਨਮਾਨ ਸ੍ਰੀ ਹਰਮੰਦਰ ਸਾਹਿਬ ਦੀ ਸੁੰਦਰ ਮਾਡਲ ਦੇ ਨਾਲ ਸਨਮਾਨਿਤ ਕੀਤਾ ਜਾ ਰਿਹਾ ਹੈ ਸਾਡੇ ਲਈ ਬੜੀ ਖੁਸ਼ੀ ਦੀ ਗੱਲ ਹੈ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਦਾ ਲੁਧਿਆਣਾ ਦੇ ਨਾਲ ਬਹੁਤ ਪਿਆਰ ਹੈ ਸਾਡਾ ਇਤਿਹਾਸਕ ਸ਼ਹਿਰ ਲੁਧਿਆਣਾ ਸੋ ਮੈਂ ਬੇਨਤੀ ਕਰੂੰਗਾ ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਨੂੰ ਕਿ ਉਹ ਆਪ ਜੀ ਨੂੰ ਸੰਬੋਧਨ ਕਰਨਗੇ ਬਹੁਤ ਬਹੁਤ ਧੰਨਵਾਦ ਇੱਕ ਸਾਡੀ ਜੀ ਆਇਆਂ ਨੂੰ ਅਕਬਰ ਮਾਨ ਤੇਰੀ ਸ਼ਾਨ ਹੈ ਸਰਦਾਰਾਂ ਦੇ ਟੋਕੇ ਇਹ ਇੱਕ ਭਾਈ ਸਾਹਿਬ ਨੇ ਉਹ ਮਲ라 ਸਰੋਪਾ ਦੇਣਾ ਚਾਹੁੰਦੇ ਆ ਉਹਨੂੰ ਪਲੀਜ਼ ਭੇਜ ਦੋ ਭੇਜ ਦੋ ਅੰਦਰ ਦੀ ਅੰਦਰ ਦੀ ਭੇਜ ਅੰਦਰ ਦੀ ਅੰਦਰ ਦੀ ਅੰਦਰ ਦੀ ਕਰ ਦੋ ਅੰਦਰ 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 ਆਜਾ ਇੱਥੇ ਇੱਥਾਂ ਨਹੀਂ ਨਹੀਂ ਇੱਥੋਂ ਦੀ ਆ ਜਾਓ ਅੱਜ ਲੁਧਿਆਣਾ ਦੇ ਸਲੇਮ ਟਾਪਰੀ ਦਾ ਇਲਾਕਾ ਉਹਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦਾ ਸ਼ੁਭ ਆਰੰਭ ਹੋਇਆ ਬਗਾ ਸਾਹਿਬ ਤੁਹਾਡੇ ਹਲਕੇ ਦੇ ਐਮਐਲਏ ਡਾਕਟਰ ਰਵਜੋਤ ਜੀ ਸਾਡ ਮੇਰੇ ਕੈਬਨਿਟ ਦੇ ਸਾਥੀ ਐਮ ਐਲ ਏ ਪੋਲਾ ਸਾਹਿਬ ਐਮ ਐਲ ਏ ਪੱਪੀ ਪ੍ਰੈਸ਼ਰ ਜੀ ਲੁਧਿਆਣੇ ਦੀ ਕਾਰਪੋਰੇਸ਼ਨ ਦੀ ਪਹਿਲੀ ਮਹਿਲਾ ਜਿਹੜੀ ਮੇਅਰ ਦੀ ਕੁਰਸੀ ਤੇ ਬੈਠ ਕੇ ਸਾਰੇ ਕੰਮਾਂ ਦੀ ਦੇਖਰੇਖ ਕਰ ਰਹੀ ਹੈ ਪ੍ਰਿੰਸੀਪਲ ਸਾਈਬਾ ਜਿਹੋ ਪੜੇ ਲਿਖੇ ਨੇ ਤੇ ਉਹਨਾਂ ਨੂੰ ਸਾਰੇ ਲੁਧਿਆਣੇ ਦਾ ਚੰਕਸ਼ਾ ਪਤਾ ਹੈ ਬਾਕੀ ਤੁਸੀਂ ਇੰਨੀ ਗਰਮੀ ਦੇ ਵਿੱਚ ਇਨੀ ਭਾਰੀ ਗਿਣਤੀ ਚ ਇੱਥੇ ਪਹੁੰਚਿਓ ਮੈਂ ਤੁਹਾਡਾ ਜ਼ਿਆਦਾ ਟਾਈਮ ਨਹੀਂ ਲੈਣਾ ਕਿਉਂਕਿ 10 ਸਾਲੇ ਪੁਰ ਪਹਿਲਾਂ ਹੀ ਲੇਟ ਹੋ ਚੁੱਕਿਆ ਤੇ ਆਪਾਂ ਜਾਵਾਂਗੇ ਆ ਤਨਾਤਾ ਖੁੱਲਣ ਗਿਆ ਪੁਲ ਚੱਲ ਪੂਗਾ ਤੈਨੂੰ ਪੱਗਾ ਸਾਹਿਬ ਨੂੰ ਕਹਿੰਦਾ ਸੀ ਵੀ ਛੇਤੀ ਕਰੋ ਪੁਲ ਖੋਲਿਏ 10 ਸਾਲ ਪਹਿਲਾਂ ਹੀ ਲੇਟ ਚੱਲ ਰਿਹਾ ਹੈ ਇੱਕ ਘੰਟੇ ਬਾਅਦ ਜੋ ਤੁਸੀਂ ਇੱਥੇ ਆਓਗੇ ਇੱਕ ਘੰਟੇ ਬਾਅਦ ਇੱਥੇ ਆਓਗੇ ਤਾਂ ਤੁਹਾਨੂੰ ਇਹ ਜਗਾ ਪਛਾਣ ਚ ਨਹੀਂ ਆਣੀ ਵੀ ਇੱਥੀ ਸੀ ਸੋ ਮੈਂ ਨਹੀਂ ਚਾਹੁੰਦਾ ਜ਼ਿਆਦਾ دیر ਆਪਾਂ ਉਦਘਾਟਨਾ ਤੀ ਲਾ ਦਈਏ ਡਿਵੈਲਪਮੈਂਟ ਵਾਸਤੇ ਕੋਈ ਐਮਐਲਏ ਮੇਰੇ ਕੋਲੇ ਆਵੇ ਚੰਗੇ ਕੰਮ ਲੈ ਕੇ ਆਵੇ ਮੈਂ ਗਿਣਤੀ ਨਹੀਂ ਦੇਖਦਾ ਕਿ ਕਿੰਨੀਆਂ ਵੋਟਾਂ ਤੇ ਜਿੱਤਿਆ ਹੈ ਜਾਂ ਉਸ ਇਲਾਕੇ ਦੀ ਆ ਜਾਂ ਉਸ ਪਿੰਡ ਦੀ ਗਿਣਤੀ ਕਿੰਨੀ ਹੈ ਜਿਸ ਕੰਮ ਵਾਸਤੇ ਪੈਸੇ ਮੰਗ ਰਹੇ ਮੈਂ ਕੰਮ ਦੇਖਦਾ ਵੀ ਇਹ ਕੰਮ ਜੇ ক্রিকেট ਦਾ ਨੈੱਟ ਵਾਲਾ ਪਿਚ ਦੇ ਸਮੇਤ ਸਟੇਡੀਅਮ ਬਣਾਉਣਾ ਪਾਰਕ ਬਣਾਉਣਾ ਅੰਬੇਦਕਰ ਪਵਨ ਮੈਂ ਬਾਹਰਲੇ ਮੁਲਕਾਂ 'ਚ ਤਾਂ ਦਿਖਦਾ ਰਿਹਾ ਨੇ ਇਦਾਂ ਦੇ ਸਕੂਲਾਂ 'ਚ ਜਾਂ ਉੱਥੋਂ ਦੇ ਜਿਹੜੇ ਪਰਫਾਰਮਿੰਗ ਆਰਟ ਸੈਂਟਰ ਕਹਿੰਦੇ ਆ ਉੱਥੇ ਹੈਗੇ ਆ ਬੈਂਕੂਵਰ ਟਾਂਟੋ ਕੈਲਗਰੀ ਐਡਮਿੰਟਨ ਵਿਨੀਪੈਗ ਸਿਡਨੀ ਮੈਲਬਨ ਪਰ ਮੈਂ ਸੋਚਦਾ ਹੁੰਦਾ ਸੀ ਯਾਰ ਸਾਡੇ ਦੇਸ਼ ਚ ਕਦੋਂ ਬਣਨਗੇ ਕੀ ਪਤਾ ਸੀ ਪ੍ਰਮਾਤਮਾ ਨੇ ਨਹੀਂ ਬਲ ਬਖਸ਼ ਦੇਣਾ ਕਿ ਬਣਾਉਣੀ ਮੈਨੂੰ ਪੈਣਗੇ ਸਾਡੇ 450 ਦੀ ਕੈਪੈਸਿਟੀ ਬੜਾ ਸ਼ਾਨਦਾਰ 사ਉਂਡ ਔਰ ਡਾਕਟਰ ਮਿਹਰਕਰ ਸਾਹਿਬ ਦੇ ਨਾਮ ਤੇ ਔਰ ਇਸ ਇਲਾਕੇ ਚ ਜਿਹੜਾ ਇਹ ਇਲਾਕਾ ਹੈ ਲੁਧਿਆਣੇ ਦਾ ਮੈਂ ਇੱਕ ਕੋਈ ਕਰਮ ਭੂਮੀ ਹੈ ਮੇਰੀ ਮੈਂ ਪਹਿਲਾਂ ਲੁਧਿਆਣਾ ਹੀ ਆਇਆ ਸੀਗਾ ਉਹ ਗਲਾ ਚੌਂਕ ਬਤਲ ਚੌਂਕ ਜੀ ਇੱਥੇ ਇੱਕ ਸਾਡਾ ਸ਼ੋਅ ਸੀ ਗੁਰਦਾਸ ਮਾਨ ਜੀ ਨਾਲ ਸੁੰਦਰ ਨਗਰ ਉਹ ਦਿਨੇ ਮੀਂਹ ਪੈ ਗਿਆ ਤੇ ਜਿੱਥੇ ਸ਼ੋਅ ਸੀ ਉੱਥੇ ਪਾਣੀ ਹੋ ਗਿਆ ਮੈਂ ਕਿਹਾ ਵੀ ਇਹਦਾ ਨਾਮ ਬਦਲ ਲਓ ਇਹਦਾ ਨਾਮ ਸਮੁੰਦਰ ਨਗਰ ਹੀ ਰੱਖ ਲਓ ਹਨ ਸੁੰਦਰ ਨਗਰ ਅਨਖਾ ਚੱਤ ਜੀ ਕਿਤੇ ਗੁਰਦਾਸ ਮਾਨ ਜੀ ਦਾ ਸ਼ੋਅ ਮੇਰੇ ਨਾਲ ਅਸੀਂ ਦੋਨੋਂ ਇਕੱਠੇ ਸੀਗੇ ਤੇ ਮੈਂ ਕਿਹਾ ਜੀ ਨਾਮ ਜਾਂ ਤਾਂ ਫਿਰ ਸਮੁੰਦਰ ਨਗਰ ਕਰ ਲੋ ਜਾਂ ਸੁੰਦਰ ਨਗਰ ਬਦਲ ਲੋ ਤੇ ਆ ਜਿਹੜਾ ਇਲਾਕਾ ਹੈ ਸਲੇਮ ਟਾਬਰੀ ਦਾ ਇਹ ਖਾਸ ਤੌਰ ਤੇ ਮੰਨਿਆ ਜਾਂਦਾ ਵੀ ਸ਼ਾਇਦ ਇਹ ਗਰੀਬਾਂ ਦਾ ਇਲਾਕਾ ਹੈ ਇਹਨੂੰ ਕੌਣ ਪੁੱਛਦਾ ਇੱਥੇ ਤਾਂ ਹੀ ਰਹੀ ਜਾਂਦੇ ਆ ਪਰ ਅਸੀਂ ਸਭ ਤੋਂ ਵੱਧ ਧਿਆਨ ਇਸੇ ਪਾਸੇ ਦਿੱਤਾ ਹੈ ਸਕੂਲ ਵੀ ਬਣਾਏ ਸ਼ਾਨਦਾਰ ਮੋਹੱਲਾ ਕਲੀਨਿਕ ਵੀ ਆ ਡਾਕਟਰ ਅਮੇਰ ਕਰਪਾਣ ਵੀ ਆ ਪੋੜ ਨਾਲ ਬਹੁਤ ਟ੍ਰੈਫਿਕ ਨੂੰ ਬਹੁਤ ਜਿਹੜੀ ਐ ਜਾਮ ਲੱਗਦੇ ਸੀ ਨਜਾਤ ਮਿਲੂਗੀ ਆ ਨਾਲ ਹੀ ਪਧੌੜ ਹੌਸ ਹੈ ਉੱਥੇ ਸੀੜੀਆਂ ਕੈਸਟਾਂ ਦੀਆਂ ਦੁਕਾਨਾਂ ਹੁੰਦੀਆਂ ਸੀ ਤੇ ਬਹੁਤ ਆਉਣਾ ਜਾਣਾ ਇਸ ਇਲਾਕੇ 'ਚ ਮੇਰਾ ਰਿਹਾ ਤੇ ਤੁਸੀਂ ਅਸ਼ੀਰਵਾਦ ਦੇ ਕੇ ਮੇਰੇ 92 ਸਾਥੀਆਂ 'ਚੋਂ ਇੱਕ ਸਾਥੀ ਮਦਨਪੱਗਾ ਜੀ ਨੂੰ ਚੁਣ ਕੇ ਭੇਜਿਆ ਤੇ ਜਦੋਂ ਵੀ ਕਦੇ ਆਉਂਦੇ ਨੇ ਕਬਦਾ ਨਿੱਜੀ ਕੰਮ ਕਦੇ ਕੋਈ ਨਹੀਂ ਲੈ ਕੇ ਆਉਂਦੇ ਕੰਮ ਲੈ ਕੇ ਆਉਂਦੇ ਆ ਤਾਂ ਲੋਕਾਂ ਦੇ ਕੰਮ ਲੈ ਕੇ ਆਉਂਦੇ ਔਰ ਮੈਂ ਇਸ ਗੱਲ ਦਾ ਜਵਾਬ ਵੀ ਨਹੀਂ ਦਿੰਦਾ ਕਦੇ ਚੰਗੇ ਬੰਦੇ ਚੁਣ ਕੇ ਭੇਜੋਗੇ ਤਾਂ ਕੰਮ ਚੰਗੇ ਹੋ ਜਾਣਗੇ ਨਹੀਂ ਤਾਂ 37 ਸਾਲ ਚੁਣੀ ਗਏ ਆ ਪਰ ਆਪਣੇ ਕੋਲ ਕੋਈ ਆਪਸ਼ਨ ਨਹੀਂ ਸੀ ਉਹਦਾ ਮੈਂ ਤੁਹਾਡਾ ਕਸੂਰ ਨਹੀਂ ਇਹਦੇ ਵਿੱਚ ਕੱਢਦਾ ਕੋਈ ਬਦਲਾਅ ਵੀ ਨਹੀਂ ਸੀਗਾ ਵੀ ਚੇਂਜ ਕੀ ਕਰੀਏ ਮਤਲਬ 10-15 ਚੋਰਾਂ ਦੀ ਲਿਸਟ ਆ ਜਾਂਦੀ ਸੀ ਵਿੱਚੋਂ ਸਭ ਤੋਂ ਘੱਟ ਚੋਰੀ ਕਰਨ ਵਾਲਾ ਚੁਣ ਲਓ ਬਸ ਆਹੀ ਹੁੰਦਾ ਸੀ ਉਹ ਕੇੰਨ ਕਦੇ ਮਹਾਨਦਾਰ ਪਹਿਲੀ ਵਾਰ ਪਾਰਟੀ ਆਈ ਅਰਵਿੰਦ ਕੇਜਰੀਵਾਲ ਸਾਹਿਬ ਨੇ ਇੱਕ ਇਮਾਨਦਾਰੀ ਦਾ ਨਾਅਰਾ ਦਿੱਤਾ ਗਰੰਟੀ ਦਿੱਤੀ ਅੱਜ ਤਸੀਲਾਂ ਚ ਖੱਜਲ ਖਵਰੀਆਂ ਘਟ ਗਈਆਂ ਬਸ ਤੁਸੀਂ 15 20 ਦਿਨ ਠਹਿਰ ਜਾਓ ਟ్రਾਇਲ ਸਾਡਾ ਚੱਲ ਰਿਹਾ ਹੈ ਤੁਹਾਨੂੰ ਰਜਿਸਟਰੀਆਂ ਵਾਸਤੇ ਕਚਹਿਰੀਆਂ ਜਾਣ ਦੀ ਲੋੜ ਨਹੀਂ ਪੈਣੀ ਰਜਿਸਟਰੀਆਂ ਜਿਹੜੀਆਂ ਨੇ ਉਹ ਸੇਵਾ ਕੇਂਦਰਾਂ ਚ ਲਿਖਿਆ ਜਾਇਆ ਕਰਨਗੀਆਂ ਉੱਥੋਂ ਆਪਣੀ ਰਜਿਸਟਰੀ ਲੈ ਲਓ ਉਸ ਤੋਂ ਬਾਅਦ ਇੱਕ ਵਾਰੀ ਤੁਸੀਂ ਫੋਟੋ ਕਰਾਉਣ ਵਾਸਤੇ ਕੋਟ ਜਾਣਾ ਹੈ ਬਾਅਦ ਚ ਤਹਿਸੀਲਦਾਰ ਜਾ ਉਹਦਾ ਕੋਈ ਆ ਅਫਸਰ ਜਿਹੜਾ ਉਹ ਤੁਹਾਡੇ ਘਰੇ ਰਿਸਟਰੀ ਫੜਾ ਕੇ ਜਾਇਆ ਕਰੂਗਾ ਬਸ ਤੁਸੀਂ ਇੱਕ ਟ్రਾਇਲ ਚੱਲ ਰਿਹਾ ਹੈ ਔਰ ਨਾ ਦਿਨਾਂ ਚੋਂ ਕਾਟਨ ਕਰਾਂ ਬਹੁਤ سارے ਕੰਮ ਹੈ ਜੀ ਨੇ ਖੱਜਲ ਖਵਰੀਆਂ ਵਾਲੇ ਜਿਹੜੇ ਇੱਕ ਫੋਨ ਤੇ ਹੋ ਸਕਦੇ ਨੇ ਆਨਲਾਈਨ ਹੋ ਸਕਦੇ ਨੇ ਉਹਦੇ ਵਾਸਤੇ ਸਾਨੂੰ ਦਿਹਾੜੀਆਂ ਭੰਨਣੀਆਂ ਪੈਂਦੀਆਂ ਉਹ ਸਾਰੇ ਅਸੀਂ ਖਤਮ ਕਰਾਂ ਕੀ ਕਹਿੰਦੇ ਸੀ ਤਹਿਸੀਲਦਾਰ ਹੜਤਾਲ ਕਰਾਂਗੇ ਨਾ ਸਾਡਾ ਤੁਸੀਂ ਬੰਦਾ ਫੜ ਲਿਆ ਰਿਸ਼ਵਤ ਲੈਂਦਾ ਮੈਂ ਕਿਹ ਕਿ ਲਿਸੈਂਸ ਦੇ ਦੀਏ ਤੁਹਾਨੂੰ ਫਿਰ ਵੀ ਜੇ ਬੰਦਾ ਕੋਈ ਮੁੱਦਾ ਹੋਵੇ ਤਾਂ ਹੜਤਾਲ ਕਰ ਲੋ ਲਿਸੈਂਸ ਦੇ ਦੀਏ ਕਾਪਸ਼ਨ ਦਾ ਸਾਰੇ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਸਹੀ ਵੀ ਵਿੱਚ ਹੀ ਆਗੇ ਆਉਣਗੇ ਉਹਨ ਕੀ ਕਰੀਏ ਜਦੋਂ ਕਣਕ ਨਾਲ ਕੌਣ ਪੇਸ ਜਾਂਦਾ ਸਾਰੇ ਪੰਜਾਬ ਦੇ ਤਹਿਸੀਲਦਾਰਾਂ ਦੀ ਬਦਲੀ ਕਰਕੇ ਉਹ ਜਗ੍ਹਾ ਤੇ ਲਾਤਾ ਰਿਸਟਰੀਆਂ ਨਹੀਂ ਕਰਨੀਆਂ ਤੁਸੀਂ ਹੁਣ ਰਿਸਟਰੀਆਂ ਕਿਸੇ ਹੋਰ ਤੋਂ ਕਰਾ ਲਾਂਗੇ ਤੁਸੀਂ ਇਸ ਗੱਲ ਦਾ ਮਾਨ ਨਾ ਕਰੋ ਕਿ ਤੁਹਾਡੇ ਸਾਈਨਾਂ ਨਾਲ ਰਿਸਟਰੀਆਂ ਹੁੰਦੀਆਂ ਹਨ ਤਨਖਾਹ ਨੂੰ ਨਿਯਮ ਮਿਲੂਗੀ ਚਲੋ ਅੰਕੜਾ ਵਿਭਾਗ 'ਚ ਕੰਮ ਕਰ ਲਓ ਜੀਐਸਟੀ 'ਚ ਕੰਮ ਕਰ ਲਓ ਹੋਰ ਬਥੇਰੇ ਵਿਭਾਗ ਨੇ ਹੁਣ ਕਹਿੰਦੇ ਸਾਨੂੰ ਵਾਪਸ ਲਿਆਓ ਜੀ ਰਿਸਟਰੀਆਂ ਤੇ ਰਿਸਟਰੀ ਨਾਲ ਟੌਰ ਬਣਦੀ ਹੈ ਜੀ ਫੋਟੋ ਹੁੰਦੀ ਹੈ ਐ ਹੁੰਦਾ ਸਰਬ ਧੰਨਵਾਦ ਜੀ ਪ੍ਰਣਾਤ ਕਜੀ ਉਹ ਚੀਜ਼ਾਂ ਨਹੀਂ ਰਹਿਣੀਆਂ ਸਿੱਧਾ ਪੰਜਾਬੀ 'ਚ ਲਿਖਿਆ ਜਾਊਗਾ ਰਿਸਟਰੀਆਂ ਪੰਜਾਬੀ 'ਚ ਲਿਖੀਆਂ ਜਾਣਗੀਆਂ ਸਿੰਪਲ ਭਾਸ਼ਾ 'ਚ ਸੌਖੀ ਭਾਸ਼ਾ ਚ ਰਿਸ਼ਤੀਆਂ ਲਿਖੇ ਜਾਣ ਗਿਆ ਜਿੱਥੋਂ ਮਰਜੀ ਚੇ ਕਿਸੇ ਦੁਕਾਨਦਾਰ ਤੋਂ ਪੜਵਾ ਲਿਓ ਵੀ ਕੀ ਲਿਖਿਆ ਹੋਇਆ ਪਹਿਲਾਂ ਤਾਂ ਪਤਾ ਹੀ ਨਾ ਲੱਗਦਾ ਸੀ ਉਰਦੂ ਲਿਖੋਂ ਦੀ ਵਿੱਚ ਬਾ ਹੁਕਮ ਬਾ ਰਕਬਾ ਬਾ ਬਸੂਲ ਬਾ ਪਤਨੀ ਦਾ ਖਣ ਬਾ ਪੱਛਮ ਪਤਾ ਨਹੀਂ ਕੀ ਲਿਫਰੰਦੇ ਪਤਾ ਹੀ ਲੱਦਾ ਇਹ ਰੀਤੀ ਕੀਤੀ ਹੈ ਕੀ ਕੀਤਾ ਸਾਡਾ ਸਾਡਾ ਦੇਸ਼ ਹੈ ਇਹਨੂੰ ਦੇਸ਼ ਪੰਜਾਬ ਕਹਿੰਦੇ ਆ ਤਾਂ ਪੰਜਾਬੀ ਚ ਲਿਖੋ ਕਿਸੇ ਨੇ ਅੰਗਰੇਜ਼ੀ 'ਚ ਲਿਖੋਣੀ ਅੰਗਰੇਜ਼ੀ 'ਚ ਲਿਖਾ ਸਕਦਾ ਹੈ ਹਿੰਦੀ 'ਚ ਲੋਣੀ ਹਿੰਦੀ 'ਚ ਲਿਖਾ ਸਕਦਾ ਪਰ ਪੰਜਾਬੀ ਸਭ ਤੋਂ ਪਹਿਲਾਂ ਇਸ ਕਰਕੇ ਪਹਿਲਾਂ ਤਹਿਸੀਲਾਂ ਦੀ ਖੱਜਲ ਖਵਾਰੀ ਕਟਾਈ ਤੇ ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ ਅੱਜ 52 ਹਜ਼ਾਰ ਤੋਂ ਜ਼ਿਆਦਾ ਨੌਕਰੀਆਂ ਦੇ ਕੇ ਮੈਂ ਤੁਹਾਡੇ ਸਾਹਮਣੇ ਖੜਾ ਸਰਕਾਰੀ ਨੌਕਰੀ ਸਰਕਾਰੀ ਨੌਕਰੀ ਹੈ ਜੀ ਸਰਕਾਰੀ 1 ਰੁਪਿਆ ਵੀ ਕਿਸੇ ਦਾ ਲੱਗਿਆ ਹੋਵੇ ਹੱਥ ਖੜਾ ਕਰ ਦਿਓ ਤੁਹਾਡੇ ਕਿਸੇ ਰਿਸ਼ਤੇਦਾਰ ਨੂੰ ਕੋਈ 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 ਸਪਾਰਸ਼ ਇੱਕ ਘਰ 'ਚ ਤਿੰਨ ਨੌਕਰੀਆਂ 68 ਨੰਬਰ ਵਾਰਡ 'ਚ ਤਿੰਨ ਨੌਕਰੀਆਂ 68 ਨੰਬਰ ਵਾਰਡ 'ਚ ਇੱਕ ਘਰ 'ਚ ਤਿੰਨ ਨੌਕਰੀਆਂ ਦੇਖੋ ਪਹਿਲਾਂ 75 ਸਾਲ ਦੀ ਇੱਕ ਨੌਕਰੀ ਵੀ ਨਹੀਂ ਹੁਣ ਇੱਕ ਘਰ 'ਚ ਤਿੰਨ-ਤਿੰਨ ਨੌਕਰੀਆਂ ਮਿਲ ਰਹੀਆਂ ਕਿਉਂਕਿ ਤੁਹਾਡੇ ਅੱਛਾ ਬੇਟੇ ਨੇ ਜੀ ਲੱਗਿਆ ਨੰਬਰਾਂ ਨਾਲ ਪਾਸ ਕਰਕੇ ਆ ਜਾਓ ਕੋਈ ਮਾਈ ਦੇ ਲਾਲ ਦੀ ਹਿਬਤ ਨਹੀਂ ਕਿ ਤੁਹਾਨੂੰ ਰੋਕ ਲੈ ਕੋਈ ਨੌਕਰੀ ਦੇਣੇ ਨੰਬਰ ਲੈ ਆਓ ਚਾਹੇ ਭੈਣ ਭਾਈ ਸਕੇ ਨੇ ਇਹ ਦੁਨੀਆ ਜਿਹੜੀ ਹੈ ਨਾ ਇਹ ਮੰਨਦੀ ਨਹੀਂ ਕਦੇ ਆ ਜਿਹੜੇ ਵਿਰੋਧੀ ਤੇਰੇ ਵਾਲੇ ਮੈਂ ਤਾਂ ਹੀ ਕਹੂੰਗਾ ਕਿ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਅੰਦੇ ਕਢ ਰਿਹਾ ਹੈ ਨੁਕਸ ਮੇਰੇ ਕਿਰਦਾਰ ਮੇ ਔਰ ਬਹਿਰੋਂ ਕੋ ਸ਼ਿਕਾਇਤ ਹੈ ਮੈਂ ਗਲਤ ਬੋਲਦਾ ਹੂੰ ਜਿਨਾਂ ਨੂੰ ਸੁਣਦਾ ਨਹੀਂ ਉਹ ਕਹਿੰਦੇ ਗਲਤ ਬੋਲਦਾ ਜਿਨਾਂ ਨੂੰ ਦਿਖਦਾ ਨਹੀਂ ਉਹ ਕਹਿੰਦੇ ਨੁਕਸ ਕੱਢੀ ਜਾਂਦੇ ਆ ਇਹ ਮਤਲਬ ਇਹਨਾਂ ਦਾ ਇਹੀ ਕੰਮ ਹੈ ਬੋਲੀ ਜਾਣ ਦਿਓ ਆਪਾਂ ਆਪਣਾ ਕੰਮ ਆਪਣੀ ਚਾਲੇ ਚੱਲ ਲੈਣਾ ਪਬਲਿਕ ਸਭ ਜਾਣਦੀ ਐ ਲੋਕ ਸਭ ਜਾਣਦੇ ਨੇ ਆ ਹੁਣ ਪਾਣੀ ਆਂ ਦਾ ਪਿਆਸੀ ਰੋਲਾ ਨੰਗਲ ਮੈਂ ਸੌਰੀ ਮੈਂ ਇੱਥੇ ਪਹਿਲਾਂ ਆਉਣਾ ਸੀ ਇਹ ਉਦਗਾਟਨ ਕਰਨ ਅਚਾਨਕ ਪਤਾ ਲੱਗਿਆ ਨੰਗਲ ਕਹਿੰਦੇ ਜੀ ਉਹ ਤਾਂ ਗੇਟ ਖੋਲਣ ਚੱਲੇ ਨੇ ਬੀਬੀਐਮਬੀ ਵਾਲੇ ਮੈਂ ਚਲੋ ਇੱਧਰ ਨੂੰ ਮੋੜ ਲੈਨੇ ਆ ਉਦੋਂ ਨੂੰ ਮੋੜਿਆ ਉਹਨਾਂ ਨੂੰ ਹਟਾਇਆ ਤੇ ਕੋਰਟ ਦੇ ਵਿੱਚ ਕੇਸ ਐ ਅੱਜ ਹੀ ਹਜੇ ਫੈਸਲਾ ਹੋਇਆ ਕਿ 20 ਤਰੀਕ ਪੈ ਗਈ 20 ਤਰੀਕ ਦੀ ਰਾਤ ਨੂੰ ਤਾਂ ਵੈਸੇ ਪਾਣੀ ਦੇ ਦੇਣਾ ਉਹਨਾਂ ਨੂੰ ਬੀ ਤਰੀਕ ਪੈ ਗਈ ਦਾ ਮਤਲਬ ਆਪਾਂ ਜਿੱਤ ਗਏ ਵੀ ਆਪਾਂ ਪਾਣੀ ਦੀ ਇੱਕ ਬੂੰਦ ਅਸੀਂ ਅਸੀਂ ਕੋਰਟ ਦੇ ਵਿੱਚ ਵੀ ਲੜਿਆ ਮਨਜੋਗ ਅਦਾਲਤ ਦੇ ਵਿੱਚ ਲੜਿਆ ਟਾਕਾ ਨਾਲ ਲੜਿਆ ਤੇ ਨਾਲੇ ਪੰਜਾਬ ਦੇ ਆਕਾਂ ਚ ਖੜੇ ਆ ਕੋਈ ਅਸੀਂ ਗੱਲ ਸੋ ਇਸ ਕਰਕੇ ਸਾਡੀ ਕਿਸੇ ਨਾਲ ਕੋਈ ਨਿੱਜੀ ਦੁਸ਼ਮਣੀ ਨਹੀਂ ਅਸੀਂ ਦਾ ਕੰਮ ਕਰ ਜਨੇ ਮੁੱਦਾ ਕਿ ਨਹੀਂ ਛੇੜਿਆ ਜੀ ਆਇ ਕ ਇਥੋਂ ਤੋਂ ਤੁਸੀਂ ਹਰਾ ਕੇ ਭੇਜਿਆ ਉਹਨਾਂ ਨੇ ਰਾਜਸਥਾਨ ਤੋਂ ਐਮਪੀ ਬਣਾ ਕੇ ਰਾਜ ਸਭਾ ਦਾ ਮਨਿਸਟਰ ਬਣਾਤਾ ਮੈਂ ਤੁਹਾਡਾ ਐਮਪੀ ਰਹਾ ਬਿੱਟੂ ਉਹ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆ ਹਜੇ ਵੀ ਐਂ ਪੁੱਛਣ ਲੱਗ ਜਾ ਨਾਮ ਨਾਲ ਵੀ ਕਾंग्रेਸ ਵੱਲੋਂ ਬੋਲ ਰਿਹਾ ਜਾਂ ਕਿ ਕਿਧਰੋਂ ਬੋਲ ਰਿਹਾ ਹੈ ਕਿਉਂਕਿ ਸਾਰੀ ਕਈ ਪੀੜ੍ਹੀਆਂ ਤਾਂ ਕਾंग्रेਸ 'ਚ ਕੱਟਤੀਆਂ ਭਾਜਪੀ ਨੂੰ ਗਾਲ੍ਹਾਂ ਕੱਢਦੇ ਕੱਢਦੇ ਹੁਣ ਇੱਧਰ ਆ ਕੇ ਕਾਂਦੇ ਸੁ ਗਾਲ੍ਹਾਂ ਕੱਢਣ ਲੱਗ ਗਏ ਤੜਕੀ ਮੈਨੂੰ ਗਾਲ੍ਹਾਂ ਕੱਢਣਾ ਯਾਰ ਮੈਂ ਬਿਗਾੜਿਆ ਕੀ ਭਰਾ ਬੰਦਾ 1 ਰੁਪਈਏ ਦਾ ਕੋਈ ਲਾਹਮਤ ਮੇਰੇ ਤੇ ਕੋਈ ਲਾਦੇ ਸਾਢੇ 3 ਸਾਲ ਹੋ ਗਏ ਨਹੀਂ ਸਾਢੇ 3 ਸਾਲ ਹੋ ਗਏ ਸਾਢੇ 3 ਹਜ਼ਾਰ ਕਰੋੜ ਰੁਪਈਆ ਇਕੱਠਾ ਕਰ ਲੈਂਦੇ ਨੇ ਪਰ ਦੀ 1 ਰੁਪਈਆ ਦਾ ਤਾਂ ਮੇਰੇ ਤੇ ਲਾ ਦੇ ਇਲਜ਼ਾਮ ਵੀ ਸਾਢੇ 3 ਸਾਲਾਂ ਦਾ 1 ਰੁਪਈਆ ਖਾ ਗਿਆ ਭਵੰਤਨਾ ਹੋਰ ਕੋਈ ਗੱਲ ਹੈ ਨਹੀਂ ਇਹ ਜੀ ਐਂ ਕਰਦੇ ਐਂ ਕਰਦੇ ਕੁੜੀ ਜਾਂ ਮੈਂ ਪਾਣੀ ਕੀ ਛੱਡੂ ਸੋ ਇਸ ਕਰਕੇ ਇਹ ਤੇ ਸਾਰੇ ਧਰਮਾਂ ਦੇ ਲੋਕ ਖੜਿਆ ਕੋਈ ਸਰੂਪਾ ਦੇ ਰਿਹਾ ਕੋਈ ਡਾਕਟਰ ਪੀਮਰਾ ਉਮੀਦ ਕਰਦੀ ਫੋਟੋ ਦੇ ਰਿਹਾ ਕੋਈ ਭਗਵਾਨ ਬਾਲਮੀਕ ਜੀ ਦੀ ਫੋਟੋ ਦੇ ਰਿਹਾ ਕੋਈ ਹਰਮੰਦਰ ਸਾਹਿਬ ਦਾ ਜਿਹੜਾ ਮਾਡਲ ਹੈ ਬਣਾਇਆ ਹੋਇਆ ਉਹ ਦੇ ਰਿਹਾ ਮਤਲਬ ਹਰ ਅਸੀਂ ਤਾਂ ਕੱਟੇ ਆ ਸਾਨੂੰ ਕਈ ਵਾਰੀ ਧਰਮਾਂ ਦੇ ਨਾਂ ਤੇ ਵੰਡ ਲੈਂਦੇ ਆ ਇੱਕ ਵਾਰੀ ਪਾਰਲੀਮੈਂਟ ਚ ਮੈਂ ਐਮਪੀ ਸੀ ਉਸ ਵੇਲੇ ਡਿਬੇਟ ਚੱਲ ਰਹੀ ਸੀ ਆ ਸਮਾਜ ਆਏ ਆ ਉਹ ਸਮਾਜ ਆਏ ਆ ਆ ਫਲਾਨਾ ਆ ਆ ਫਲਾਨਾ ਆ ਇਹ ਮਿਲਦਾ ਜਿਹੜਾ ਉਹ ਨੈਸ਼ਨਲ ਆਇਆ ਸੀਗਾ ਨਾਗਰਿਕਤਾ ਦਾ ਕਾਨੂੰਨ ਉਹਦੀ ਡਿਬੇਟ ਚੱਲ ਰਹੀ ਸੀ ਕਾਫੀ ਲੰਬੀ ਹੋ ਗਈ ਡਿਬੇਟ ਰਾਤ ਦੇ 10 ਵਜੇ ਗਏ ਤਾਂ ਮੈਂ ਵੀ ਹੱਥ ਖੜਾ ਕਰਤਾ ਮੈਂ ਬੋਲੂਗਾ ਜੀ ਮੈਂ ਕੱਲੇ ਹੀ ਸੀ ਉਦੋਂ ਸੰਗਰੂਰ ਤੋਂ ਤਾਂ ਹੁਣ ਚਾਹੇ ਕਰ ਲਈ ਹੁਮਾਂ ਇੱਕ ਪਾਰਟੀ ਤਾਂ ਪੈਨ ਟਾਈਮ ਦੇਣਾ ਪਊਗਾ ਸਪੀਕਰ ਸਾਹਿਬ ਕਹਿੰਦੇ ਵੀ ਨਹੀਂ ਛੋਟੀ ਪਾਟੀਆਂ ਕੋ ਨਹੀਂ ਬਿਲ ਪਾਸ ਕਰਨਾ ਹੈ ਮੈਂ ਕਿਹਾ ਜੀ 30 ਸਕਿੰਟ ਕਹਿੰਦੇ 30 ਸਕਿੰਟ ਮੈਂ ਕਿਹਾ ਹਾਂ ਜੀ 30 ਸਕਿੰਟ ਵਿੱਚ ਕਿਆ ਬੋਲੋਗੇ ਮੈਂ ਕਿਹਾ ਠੀਕ ਹੈ ਸਰ ਫਿਰ 20 ਸਕਿੰਟ ਕਹਿੰਦੇ 20 ਸਕਿੰਟ बोलोगे मैं, बोलो मैं उनके दो दो घंटे के भाषण मेरे बीस सेकंड चलो ठीक है आपका समय शुरू होता है अब और नाले कड़ी देख लू मैं बहुत बहुत शुक्रिया स्पीकर साहब मैं तो इन्हें कहना है कि लंबे सफर को मीलों में मत बांटिए कौम को कबीलों में मत बांटिए एक बेहतर दरिया है मेरा भारत देश इसको नदियों और झीलों में मत बांटिए ਮੈਨੂੰ ਕਹਿੰਦੇ ਮੈਨੂੰ ਕਹਿੰਦੇ 12 ਸਕਿੰਟ ਥੈਂਕ ਯੂ ਭੈਣ ਥੈਂਕ ਯੂ ਭੈਣ ਜਿੰਦਾਬਾਦ ਸਪੀਕਰ ਸਾਹਿਬ ਕਹਿੰਦੇ ਵੀ ਹਜੇ ਤਾਂ 12 ਸਕਿੰਟ ਹੀ ਹੋਏ ਆ ਮੈਂ ਕਿਹਾ ਜੀ 8 ਸਕਿੰਟ ਅਗਲੇ ਭਾਸ਼ਣ ਕੇ ਲਈ ਰੱਖ ਲੈਣਾ ਬੋਲਣਾ ਦਿਲ ਤੋਂ ਹੋਵੇ ਤਾਂ 20 ਸਕਿੰਟ ਹੀ ਬਹੁਤ ਹੁੰਦੇ ਆ ਨਹੀਂ ਤਾਂ ਤੇ ਜੋ 2.5 ਘੰਟੇ ਭਾਜਣਾ ਲੋਕ ਵਾਸੀਆ ਲੈ ਲੈ ਕੇ ਤੁਰ ਜਾਂਦੇ ਆ ਕਈ ਵਾਰੀ ਕੱਲਾ ਟੈਂਟਾਂ 'ਤੇ ਰਹਿ ਜਾਂਦਾ ਵੀ ਭਾਈ ਉਸ ਦਿਨ ਵੀ ਕਵੀ ਸਮੇਲਨ ਚੱਲਦਾ ਸੀ ਸਾਰੇ ਹੀ ਉੱਠ ਕੇ ਚਲੇ ਗਏ ਜਦੋਂ ਇੱਕ ਕਵੀ ਕਵਿਤਾ ਪੜ੍ਹ ਰਿਹਾ ਸੀ ਇੱਕੋ ਹੀ ਬੰਦਾ ਰਹਿ ਗਿਆ ਉਹ ਕਹਿੰਦਾ ਯਾਰ ਮੈਨੂੰ ਲੱਖਾਂ ਦੀ ਲੋੜ ਨਹੀਂ ਬਸ ਸੁਣਨ ਨਾਲ ਤਾਂ ਇੱਕੋ ਹੀ ਚਾਹੀਦਾ ਹੁੰਦਾ ਤੇਰਾ ਬਹੁਤ ਬਹੁਤ ਧੰਨਵਾਦ ਤੂੰ ਕਵਿਤਾ ਸਮਝ ਰਿਹਾ ਉਹ ਕਹਿੰਦਾ ਮੈਨੂੰ ਕੱਖ ਨਹੀਂ ਸਮਝ ਆ ਰਿਹਾ ਜੀ ਮੈਂ ਤਾਂ ਟੈਂਟ ਵਾਲਾ ਤੁਸੀਂ ਜਾਓਗੇ ਤਾਂ ਮੈਂ ਹਵਾਂ ਸਪੀਕਰਸ ਪਾ ਕੇ ਸਾਰਾ ਖੋਲਣਾ ਮੈਂ ਉਹਦਾ ਕੋਈ ਫਾਇਦਾ ਨਹੀਂ ਜੀ ਉਥੋਂ ਜ਼ਿਆਦਾ ਪਤਾ ਲੁਧਿਆਣੇ ਦੇ ਲੋਕਾਂ ਨੂੰ ਨਹੀਂ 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 ਮੈਂ ਦੇਖੋ ਪਹਿਲਾਂ ਕੋਈ ਨਾ ਕੋਈ ਕਾਂਗਰਸੀ ਜਾ ਕਾਲੀ ਹੋਈ ਸੀ ਹੁਣ ਜਿਹੜੇ ਨਵੀਂ ਪਾਰਟੀ 'ਚ ਆਏ ਨੇ ਕੋਈ ਨਾ ਕੋਈ ਕਿਤਰੋਂ ਕੋਈ ਕੰਮ ਦੇਖ ਕੇ ਕੋਈ ਨੀਅਤ ਦੇਖ ਕੇ ਕੋਈ ਨੈਸ਼ਨਲ ਕੰਮ ਦੇਖ ਕੇ ਆਏ ਹੋ ਵੈਲਕਮ ਹੈ ਮੈਂ ਕਹਿੰਦਾ ਕੋਈ ਐਸੀ ਗੱਲ ਨਹੀਂ ਜਿਹੜੇ ਭਾਜਪਾ 'ਚ ਵੀ ਨੇ ਕਾਉਂਸਲਰ ਨੇ ਮੈਨੂੰ ਮਿਲੇ ਕਾਉਂਸਲਰ ਭਾਜਪਾ ਦੇ ਇੱਥੇ ਵੀ ਕਾਉਂਸਲਰ ਕਈ ਖੜੇ ਆ ਸ ਆਪਣੇ ਕਈ ਹਾਰ ਵੀ ਗਏ ਛੋਟ ਥੋੜੀ ਮੋਟਾ ਤਾਂ ਰਹਿ ਗਏ ਕੋਈ ਗੱਲ ਨਹੀਂ ਹਾਰਾ ਜਿੱਤਾ ਚੱਲਦੀ ਰਹਿੰਦੀ ਰਹੇ ਪਰ ਸ਼ਹਿਰ ਦੀ ਡਿਵੈਲਪਮੈਂਟ ਵਾਸਤੇ ਇਕੱਠੇ ਹੋ ਜਿੱਥੇ ਸ਼ਹਿਰ ਦਾ ਮੁੱਦਾ ਹੋਵੇ ਉੱਥੇ ਵਿਰੋਧ ਨਾ ਕਰੋ ਕਿਉਂਕਿ ਕਾਉਂਸਲਰ ਜਿਹੜੇ ਨੇ ਉਹਨਾਂ ਦੇ ਹੱਥ 'ਚ ਬਹੁਤ ਕੁਝ ਹੁੰਦਾ ਲੋਕਲ ਐਮਐਲਏ ਦੀ ਪਾਵਰ ਹੁੰਦੀ ਆ ਆਲਮੋਸਟ ਉਸ ਕਾਉਂਸਲਰ ਦੀ ਆ ਆਪਣੇ ਵਾਰਡ ਦੀ ਸੋ ਚੰਗੇ ਕੰਮਾਂ ਵਾਸਤੇ ਅਸੀਂ ਵੀ ਕੋਈ ਫੰਡਾਂ ਦੀ ਕਮੀ ਨਹੀਂ ਰਹਿਣ ਦੇਵਾਂਗੇ ਮੈਂ ਉਸ ਤਰ੍ਹਾਂ ਦੀ ਰਾਜਨੀਤੀ ਨਹੀਂ ਕਰਦਾ ਕਿ ਐਸ ਗਲੀ ਚ ਆਪਾਂ ਨੂੰ ਘੱਟ ਬੋਟਾ ਪਈਆਂ ਦੋ ਪੁਲੀਆਂ ਹੀ ਵਟ ਦੋ ਦੋ ਪੁਲੀਆਂ ਪੱਟ ਕੇ ਕਹਿ ਦੋ ਜਾਓ ਭਜੋ ਛੜੂ ਗਣਾਂ ਤੂੰ ਬਣਵਾਓ ਫਿਰ ਲੈ ਐਂ ਕਰਦੇ ਸੀ ਪਹਿਲਾਂ ਮੈਂ ਨਹੀਂ ਕਰਦਾ ਤਾਂ ਮੈਂ ਕਹਿਣਾ ਕੋਈ ਗੱਲ ਨਹੀਂ ਪਿਛਲੀ ਵਾਰ ਤੁਹਾਨੂੰ ਸ਼ਾਇਦ ਸਾਡੇ ਕੰਮਾਂ ਦਾ ਸਾਡੇ ਚ ਕਮੀ ਰਹਿ ਗਈ ਹੋਊਗੀ ਅਸੀਂ ਨਹੀਂ ਪਹਤਾ ਸਕੇ ਆਪਣਾ ਪ੍ਰਚਾਰ ਤੁਹਾਡੇ ਤੱਕ ਅਗਲੀ ਵਾਰ ਕਰਨੂਗਾ ਕਿਹੜਾ ਕੁੰਬ ਦਾ ਮੇਲਾ ਆ ਜਾਣਾ ਸੋ ਇਸ ਕਰਕੇ ਮੈਂ ਲੁਧਿਆਣਾ ਕਿਉਂਕਿ ਮੇਰੀ ਕਰਮ ਭੂਮੀ ਰਹਾ ਮੈਂ ਇਸ ਸ਼ਹਿਰ ਦੇ ਵਿੱਚ 1993 ਤੋਂ ਲੈ ਕੇ 1997 ਤੱਕ ਚਾਰ ਪੰਜ ਸਾਲ ਮੈਂ ਇੱਥੇ ਰਹਾ ਫਿਰ ਮੋਹਾਲੀ ਚਲੇ ਗਿਆ ਸੀ ਫਿਰ ਪਟਿਆਲੇ ਤੇ ਬਾਅਦ ਚ ਫਿਰ ਮੋਹਾਲੀ ਆ ਗਿਆ ਸੀ ਉਤ ਤੋਂ ਬਾਅਦ ਹੁਣ ਤੁਸੀਂ ਇੱਕ ਐਸ ਕਿਸਮ ਦਾ ਹੀ ਰੋਲ ਦਿੱਤਾ ਮੈਨੂੰ ਕਿ ਜੋ ਮੈਂ ਕੈਸਟਾਂਚੇ ਕਰਦਾ ਸੀ ਉਹੀ ਹੁਣ ਮੈਨੂੰ ਆਪ ਕਰਨਾ ਪੈ ਰਿਹਾ ਜੋ ਮੈਂ ਕੈਸਟਾਂਚੇ ਕਹਿੰਦਾ ਸੀ ਤੁਸੀਂ ਸੀੜੀਆਂ ਸੁਣ ਲਿਓ ਮੇਰੀਆਂ ਪ੍ਰਾਣੀਆਂ ਕੱਲੀ ਕੁਲਫੀ ਗਰਮਾ ਗਰਮੀ ਸੁਣ ਲਿਓ ਉਹ ਸਾਰਾ ਕੁਝ ਕੱਲੀ ਉਹਦੇ ਵਿੱਚ ਹੀ 2-3 ਮਿੰਟ ਚ ਐ ਵੀ ਜਿੱਥੇ ਦੀਪੂਆਂ ਵਾਲੇ ਬੜੇ-ਬੜੇ ਢੋਲ ਖਾ ਜਾਂਦੇ ਨੇ ਜਿੱਥੇ ਹਾਕੀ ਵਾਲੇ 20-20 ਬੱਚੇ-ਬੱਚੀ ਗੋਲ ਖਾ ਜਾਂਦੇ ਨੇ ਜਿੱਥੇ ਬਿਜਲੀ ਵਾਲੇ ਬੜੇ-ਬੜੇ ਪੋਲ ਖਾ ਜਾਂਦੇ ਨੇ ਉੱਥੇ ਕਾਦੀ ਸ਼ਰਮ ਆ ਕੁਲਫੀ ਗਰਮਾ ਗਰਮਾ ਨਾ ਸਾਰਾ ਕੁਝ ਉਸੇ ਜੀ ਹੈ ਕੱਲ ਮੈਨੂੰ ਕਿਸੇ ਨੇ ਭੇਜਿਆ ਕਹਿੰਦੇ ਆਹੀ ਆਹੀ ਪੂਰਾ ਕਰ ਦੋ ਨਾਲੇ 2.5 2.5 ਮਿੰਟ ਹੈ ਨਾ ਵਿਜੂ ਤੇ ਸਕੂਲ ਚੱਲ ਜਾਂਦੇ ਨੇ ਬਿਨਾ ਮਾਸਟਰਾਂ ਦੇ ਤੇ ਹਸਪਤਾਲ ਚਲੀ ਜਾਂਦੇ ਨੇ ਬਿਨਾ ਡਾਕਟਰਾਂ ਦੇ ਉਹ ਉੱਥੇ ਕਾਦੀ ਸ਼ਰਮੋਂ ਫਿਰ ਕੁਲਫੀ ਵਰਮਾ ਕਰਨ ਆਹੀ ਤਾਂ ਹੈਗਾ ਸੀ 75 ਸਾਲ ਤੋਂ ਇਹੀ ਚੱਲੀ ਜਾਂਦਾ ਸੀ ਹੁਣ ਸਕੂਲਾਂ 'ਚ ਵੀ ਮਾਸਟਰ ਹੈ ਮhalla ਕਲੀਨਿਕਾਂ 'ਚ ਵੀ ਤੇ ਅਸਤਾਨਾਂ 'ਚ ਵੀ ਡਾਕਟਰਾਂ ਔਰ ਪੜ੍ਹਾਵਾਂਗੇ ਬੱਚਿਆਂ ਨੂੰ UPSC ਸੈਂਟਰ ਖੋਲਿਆ ਜਾਊਗਾ ਲੁਧਿਆਣੇ 'ਚ ਗਰੀਬਾਂ ਦੇ ਬੱਚੇ ਵੀ ਸਾਰੇ ਜਨਰਲ ਵੀ ਸਾਰੇ IAS IPS UPSC ਦੀ ਤਿਆਰੀ ਕਰਨ ਵਾਸਤੇ ਲਾਇਬ੍ਰੇਰੀ ਨਾਲ ਹੋਸਟਲ ਅੱਠ ਖੁੱਲਨੇ ਆ ਜੋ ਲੁਧਿਆਣਾ ਇੱਕ ਉਹਦੇ ਵਿੱਚੋਂ ਆ ਸੋ UPSC ਦੀ ਤਿਆਰੀ ਕਰੀਏ ਅਫਸਰ ਬਣ ਕੇ ਨਿਕਲੀਏ ਹਾਈਲਿਟਸ ਕਰੀ ਜਾਣੇ ਪਲੱਸ 2 ਕਰਕੇ ਬਾਹਰ ਨੂੰ ਭੱਜ ਜਾਣੇ ਉਧਰੋਂ ਫਿਰ ਉਹਨਾਂ ਦਾ ਵੀ ਹੁਣ ਬੁਰਾ ਹਾਲ ਹੋ ਗਿਆ ਉਹ ਇੱਧਰ ਨੂੰ ਘੜ ਦਿੰਦੇ ਕਿੱਥੋਂ ਦੇ ਕਿਤੇ ਦੇ ਰਹੀ ਨਹੀਂ ਰਹੇ ਆਪਾਂ ਆਪਣੀ ਧਰਤੀ ਨੂੰ ਪਿਆਰ ਕਰਕੇ ਇਹ ਗੁਰੂਆਂ ਪੀਰਾਂ ਫਕੀਰਾਂ ਦੀ ਧਰਤੀ ਹੈ ਸ਼ਹੀਦ ਆਜ਼ਮ ਪਾਕਾ ਸੀਗਰੀ ਧਰਤੀ ਆ ਸੁਖਦੇਵ ਦੀ ਧਰਤੀ ਹੈ ਸੋ ਸਾਡੇ ਕੋਲ ਐਡੀ ਐਡੀ ਬlesਟ ਇਨਾ ਅਸ਼ੀਰਵਾਦ ਪ੍ਰਾਪਤ ਧਰਤੀ ਸਾਡੇ ਸੋ ਇਸ ਕਰਕੇ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਤੇ ਤੁਸੀਂ ਬਹੁਤ ਗਰਮੀ ਦੇ ਵਿੱਚ ਆਏ ਹੋ ਔਰ ਟੋਟਲ ਸਪੋਰਟਸ ਪਾਰਕ 26 ਲੱਖ ਰੁਪਿਆ ਅੰਬੇਦਕਰ ਭਵਨ 14 ਕਰੋੜ 44 ਤੇ ਆ ਜਿਹੜਾ ਬ੍ਰਿਜ ਹੈ 8 ਕਰੋੜ 16 ਲੱਖ ਕੇ ਨਾਲ ਬਣਿਆ ਔਰ ਕੁਆਲਟੀ ਵੀ ਸਮੇ ਸਮੇ ਤੇ ਚੈੱਕ ਹੁੰਦੀ ਰਹੀ ਹੈ ਅਕਾਉਂਟੇਬਲ ਅਫਸਰ ਵੀ ਬਣਾਏ ਨੇ ਜਿਨ੍ਹਾਂ ਨੂੰ ਠੇਕਾ ਮਿਲਿਆ ਟੈਂਡਰ ਮਿਲਿਆ ਉਹ ਵੀ ਬਣਾਏ ਨੇ ਕਿ ਜੇ ਇਹਦੇ ਵਿੱਚ ਕੋਈ ਇਸ ਤਰ੍ਹਾਂ ਦਾ ਹੋ ਗਿਆ ਤਾਂ ਤੁਸੀਂ ਜ਼ਿੰਮੇਵਾਰ ਹੋਵੋਗੇ ਦੁਬਾਰਾ ਤੁਹਾਨੂੰ ਜ਼ਿੰਦਗੀ 'ਚ ਕਦੇ ਕੋਈ ਟੈਂਡਰ ਨਹੀਂ ਮਿਲੂਗਾ ਬਲੈਕਲਿਸਟ ਕਰ ਦਾਂਗੇ ਅਸੀਂ ਸੜਕਾਂ ਵੀ ਬਣਾ ਰਿਹਾ ਆ ਪਹਿਲੀ ਕਰਤਾ ਪਹਿਲੀ ਕਰ ਚੁ ਬੁੱਢਾ ਤੇ ਰਿਆ ਜਿਹੜਾ ਉਹਦੇ ਵਾਸਤੇ ਕੋਈ 10 ਕਰੋੜ ਵੀ ਘਟ ਹੈ ਉਸ ਦਾ ਘਟ ਮੰਗ ਰਹੇ ਹਾਂ ਜਿੰਨਾ ਲੱਗੂਗਾ ਉਹਨੂੰ ਉਹਨੂੰ ਸਾਫ਼ ਕਰਨ ਤੇ ਉਹਨੂੰ ਬਿਲਕੁਲ ਪੋਲੂਸ਼ਨ ਫ੍ਰੀ ਕਰਨ ਤੇ ਪਾਣੀ ਵਾਲੇ ਪਾਸੇ ਤਾਂ ਮੈਂ ਤਾਂ ਪਹਿਲੇ ਦਿਨੋਂ ਕਹਿਣਾ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਸਾਹਿਬ ਨੇ ਕਿਹਾ ਤਿੰਨ ਚੀਜ਼ਾਂ ਸੰਭਲੋ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਵਨ ਗੁਰੂ ਪਾਣੀ ਪਿਤਾ ਧਰਤੀ ਮਾਤਾ ਦਾ ਦਰਜਾ ਆ ਤਿੰਨ ਨਹੀਂ ਸੰਭਲ ਲੀਏ ਨਾ ਲੈ ਤੁਸੀਂ ਇੱਥੇ ਹਰੀਆਲੀਆਂ ਇੱਥੇ ਦੁਬਾਰਾ ਉਹੀ ਚਿੜੀਆਂ ਤੋਤੇ ਇੱਥੇ ਉੜਦੇ ਦੇਖਿਓ ਪਰ ਇਹ ਨਾ ਸ਼ਹਿਰ ਵੱਡੇ ਹੋਈ ਜਾਂਦੇ ਆ ਆਬਾਦੀ ਵਧੀ ਜਾਂਦੀ ਆ ਸੀਵਰੇਜ ਛੋਟੇ ਹੋਈ ਜਾਂਦੇ ਆ ਹੁਣ ਥੋੜਾ ਜਿਹਾ ਆਪਾਂ ਨੂੰ ਵੀ ਥੋੜਾ ਜਿਹਾ ਕਰਨਾ ਪਊਗਾ ਕਿ ਆਪਾਂ ਲੋਕ ਲਹਿਰ ਬਣਾਈਏ ਇਹਨੂੰ ਯੁੱਧ ਨਸ਼ਿਆਂ ਵਿਰੁੱਧ ਵੀ ਚੱਲ ਰਿਹਾ ਬਹੁਤ ਵੱਡੀਆਂ ਵੱਡੀਆਂ ਮੱਛੀਆਂ ਫੜ ਰਹੀਆਂ ਫਸ ਰਹੀਆਂ ਉਸ ਜਾਲ ਚ ਤੇ ਉਹਨਾਂ ਦੇ ਘਰ ਵੀ ਟਾਹੇ ਜਾ ਰਿਹਾ ਆਉਣ ਵਾਲੇ ਦਿਨਾਂ ਚ ਵੀ ਤੁਸੀਂ ਦੇਖੋਗੇ ਤੇ ਬੱਸ ਇਹੀ ਬੇਨਤੀ ਹੈ ਕਿ ਜਿਹੜਾ ਪੰਜਾਬ ਹੈ ਉਹਨੂੰ ਆਪਾਂ ਰੰਗਲਾ ਪੰਜਾਬ ਬਣਾਉਣਾ ਹੈ ਹਰ ਇੱਕ ਦੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੋਵੇ ਕੋਈ ਨੌਕਰੀ ਤੋਂ ਰੋਜ਼ਗਾਰ ਤੋਂ ਬਿਨਾਂ ਨਾ ਹੋਵੇ ਪੰਜਾਬ ਦੀ ਧਰਤੀ ਕਿਸੇ ਨੂੰ ਭੁੱਖਾ ਨਹੀਂ ਰਹਿਣ ਦੇਣ ਦੀ ਗੁਰੂ ਨਾਨਕ ਸਾਹਿਬ ਦਾ 20 ਰੁਪਏ ਦਾ ਲੰਗਰ ਉਹ ਕਹਿੰਦੇ ਜੀ ਇਤਨੇ ਪੈਸੇ ਕਹਾਂ ਸੇ ਆਤੇ ਆ ਹਰ ਜਗ੍ਹਾ ਤੇ ਲੰਗਰ ਲਗਾ ਲੈਂਦੇ ਆ ਪੰਜਾਬ ਵਾਲੇ ਮੈਂ ਕਹਿੰਦਾ ਜੀ 20 ਰੁਪਿਆ ਦਾ ਵਿਆਜ ਹੀ ਨਹੀਂ ਮੁੱਕ ਰਿਹਾ ਜਿਹੜਾ ਸਾਡਾ ਭੁੱਖੇ ਸਾਧੂਆਂ ਨੂੰ ਜਿਹੜਾ ਭੋਜਨ ਸ਼ਿਕਾਇਆ ਸੀਗਾ ਗੁਰੂ ਸਾਹਿਬ ਨੇ ਉਹਦਾ ਵਿਆਜ ਹੀ ਨਹੀਂ ਖਤਮ ਹੋ ਰਿਹਾ ਜੀ ਵਿਆਜ ਵਿਆਜ ਅਜੇ ਮੂਲ ਤਾਂ ਕੱਢਿਆ ਹੀ ਨਹੀਂ ਅਸੀਂ ਵਿਆਜ ਚ ਲੰਗਰ ਲਾ ਲਿਆ ਸੋ ਏਡੀ ਦਰਿਆਦਿਲ ਕਾਮ ਹੈ ਸਾਡੀ ਤੇ ਮੇਰੇ ਖਿਆਲ ਚ ਆਪਾਂ ਨੇ ਜ਼ਿਆਦਾ ਟਾਈਮ ਲੈ ਲਿਆ 10 ਸਾਲ ਪਹਿਲੀ ਲੇਟ ਚੱਲ ਰਹੇ ਆ ਤੇ ਪੁਲ ਆਹ ਹੱਕਨਾਟਕ ਨੂੰ ਤਈਆਂ ਉਤਾਰ ਕੇ ਪੁਲ ਚਲਾਈਏ ਆਪਾਂ ते बहुत बहुत थोड़ा धनबाद दोनों हाथ ऊपर चाके दो, दो इनकला बोले सोनिया लोगों को अक्सर कहते सुना है लोगों को अक्सर कहते सुना है जिंदा रहे तो फिर मिलेंगे लेकिन इस दिल ने कहा है मिलते रहे तो जिंदा रहेंगे जो मर्जी बुला लियो लुधियाने वाले जान हाजिर है ਜਦੋਂ ਮਰਜ਼ੀ ਬੁਲਾ ਲਿਓ ਮੈਂ ਹਾਜ਼ਰ ਰਹੂੰਗਾ ਇੱਥੇ ਬਹੁਤ ਬਹੁਤ ਧੰਨਵਾਦ ਜਉਂਦੇ ਵਾਸਤੇ ਰਹੋ ਤਰੱਕੀਆਂ ਕਰੋ ਆਬਾਦ ਰਹੋ ਜ਼ਿੰਦਾਬਾਦ ਰਹੋ